ਸਰਕਾਰ ਨੇ ਬੇਅਦਬੀ ਦਾ ਜਿਹੜਾ ਕਾਨੂੰਨ ਬਣਾਤਾ ਸੀ, ਉਹਨੂੰ ਲਮਕਾ ਦਿੱਤਾ, ਤੁਸੀਂ ਕਿਵੇਂ ਸਮਝਦੇ ਹੋ?
ਦੇਖੋ ਵੀਰ ਜੀ, ਜਿੱਦਾਂ ਆਪਾਂ ਜਾਣਦੇ ਹਾਂ ਕਿ ਭਾਈ ਗੁਰਜੀਤ ਸਿੰਘ ਜੀ ਆ ਜਿਹੜੇ ਪਿਛਲੇ ਦਸ ਮਹੀਨਿਆਂ ਤੋਂ ਟਾਵਰ ਤੇ ਬੈਠੇ ਹੋਏ ਆ, ਉਹ ਭਾਈ ਸਾਹਿਬ ਜੀ ਨੇ ਸਾਰਾ ਕੁਝ ਛੱਡ ਕੇ, ਸਭ ਕੁਝ ਤਿਆਗ ਕੇ, ਇੰਨੀ ਕਰੜੀ ਮਿਹਨਤ, ਇੰਨੀ ਕੁਰਬਾਨੀ ਉਹਨਾਂ ਦੇ ਕਰਨ ਦਾ ਇੱਕੋ ਇੱਕ ਕਾਰਨ ਸੀ, ਉਹਨਾਂ ਦੀ ਮੰਗ ਜਿਹੜੀ ਬੜੀ ਜਾਇਜ਼ ਮੰਗ ਆ। ਜਿੰਨੇ ਧਾਰਮਿਕ ਗ੍ਰੰਥ ਆ, ਜੇਕਰ ਉਹਨਾਂ ਦੀ ਕੋਈ ਬੇਅਦਬੀ ਕਰਦਾ ਆ ਤੇ ਇਹੋ ਮੰਗ ਭਾਈ ਗੁਰਜੀਤ ਸਿੰਘ ਜੀ ਕਰ ਰਹੇ ਆ ਉਸ ਟਾਵਰ ਤੇ ਬੈਠ ਕੇ ਕਿ ਉਸ ਦੋਸ਼ੀ ਨੂੰ ਜਿਹੜੀ ਬਣਦੀ ਸਜ਼ਾ ਦਿੱਤੀ ਜਾਵੇ। ਗੁਰੂ ਗ੍ਰੰਥ ਸਾਹਿਬ ਜੀ ਰਾਜਿਆਂ ਦੇ ਰਾਜੇ ਆ, ਮਹਾਰਾਜਿਆਂ ਦੇ ਮਹਾਰਾਜੇ ਆ, ਤੇ ਕੀ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਵੇ, ਕੋਈ ਪਾਤਸ਼ਾਹ ਜੀ ਤੇ ਆ ਕੇ ਵਾਰ ਕਰੇ ਤੇ ਉਹਦੀ ਸਜ਼ਾ ਨਹੀਂ ਹੋਣੀ ਚਾਹੀਦੀ? ਜਿਹੜਾ ਹਿੰਦੂ, ਜਿਹੜਾ ਮੁਸਲਮਾਨ, ਉਹ ਚਾਰ ਦੀਵਾਰੀ ਚੋਂ ਆ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਝੁਕਦਾ। ਇਹ ਹਰ ਇੱਕ ਦੀ ਮੰਗ ਆ ਕਿ ਸਾਡੇ ਜਿਹੜੇ ਪਵਿੱਤਰ ਧਰਮ ਗ੍ਰੰਥ ਆ ਉਹਨਾਂ ਦੀ ਬੇਅਦਬੀ ਨਾ ਹੋਵੇ।
ਪੰਜਾਬੀਆਂ ਦੇ ਲਈ ਕਾਨੂੰਨ ਬਣੇਗਾ ਤੇ ਪੰਜਾਬੀਆਂ ਨੂੰ ਹੀ ਤਸ਼ੱਦਦ ਝੱਲਣਾ ਪਵੇਗਾ, ਉਸ ਚੀਜ਼ ਨੂੰ ਕਿਵੇਂ ਸਮਝਦੇ ਹੋ?
ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਜਿਹੜੇ ਅੱਠੋਂ ਪਹਿਰ ਟਹਿਲ ਸੇਵਾ ਲਹਿਰ ਤੋਂ ਆ ਨਾ, ਉਹਨਾਂ ਦੇ ਕੋਲ ਹਰ ਇੱਕ ਰਿਕਾਰਡ ਪਿਆ, ਕਿੰਨੇ ਕਿੰਨੇ ਬੇਅਦਬੀ ਕੀਤੀ ਆ, ਔਰ ਉਹਨਾਂ ਬੇਅਦਬੀਆਂ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਪ੍ਰਵਾਸੀ ਆ ਉਹ ਆਏ ਆ। ਗੰਗੂ ਪਹਿਲਾਂ ਗੁਰੂ ਘਰ 'ਚ ਰਸੋਈਆ ਹੀ ਆ, ਪਰ ਜੇਕਰ ਉਹਨੇ ਬੇਅਦਬੀ ਕੀਤੀ ਆ, ਜੇਕਰ ਉਹਨੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾਇਆ ਤੇ ਸਾਡੇ ਲਈ ਓਨਾ ਦੋਸ਼ੀ ਆ। ਤੇ ਜੇਕਰ ਕੋਈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰੂਗਾ, ਸਾਡਾ ਕਿੱਥੋਂ ਸਕਾ ਹੋ ਜਾਊਗਾ? ਜਿਹੜਾ ਆਪਣੇ ਗੁਰੂ ਦਾ ਨਹੀਂ ਬਣਦਾ, ਸਾਡਾ ਕਿੱਥੋਂ ਸਕਾ ਹੋ ਜਾਊਗਾ? ਬੇਅਦਬੀ ਕਰਨ ਵਾਲਾ ਜਿਹੜਾ ਮਰਜ਼ੀ ਹੋਵੇ, ਭਾਵੇਂ ਉਹ ਇੰਦਰਾ ਗਾਂਧੀ ਹੋਵੇ, ਭਾਵੇਂ ਉਹ ਅਬਦਾਲੀ ਹੋਵੇ, ਭਾਵੇਂ ਮੱਸਾ ਰੰਗੜ ਹੋਵੇ। ਕਿਸਾਨੀ ਮੋਰਚੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਜੀ ਇਹ ਤਾਂ ਦਲਿਤ ਆ, ਅਸੀਂ ਦਲਿਤ ਦੇਖ ਕੇ ਥੋੜ੍ਹੀ ਉਹਨੂੰ ਮਾਰ ਰਹੇ ਹਾਂ, ਇੱਦਾਂ ਤੇ ਦਲਿਤ ਕਿੰਨੇ ਤੁਰੇ ਫਿਰਦੇ ਰਾਹ 'ਚ, ਅਸੀਂ ਰਾਹ ਜਾਂਦਿਆਂ ਨੂੰ ਮਾਰ ਰਹੇ ਹਾਂ। ਭਾਵੇਂ ਉਹ ਦੁਨੀਆ ਦਾ ਰਾਜਾ ਹੋਵੇ, ਭਾਵੇਂ ਉਹ ਰੰਕ ਹੋਵੇ, ਭਾਵੇਂ ਭਿਖਾਰੀ ਹੋਵੇ ਤੇ ਭਾਵੇਂ ਉਹ ਪ੍ਰਧਾਨ ਮੰਤਰੀ ਹੋਵੇ, ਸਾਨੂੰ ਉਹਦੇ ਨਾਲ ਮਤਲਬ ਨਹੀਂ। ਜਿਹੜਾ ਬੇਅਦਬੀ ਕਰੂਗਾ ਸਾਡੀ ਨਿਗਾਹ 'ਚ ਉਹ ਦੋਸ਼ੀ ਆ।
ਜਿੰਨੀ ਵੱਡੀ ਗਿਣਤੀ ਦੇ ਵਿੱਚ ਹੋਣੀ ਚਾਹੀਦੀ ਹੈ, ਉਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਨਹੀਂ, ਉਹ ਚੀਜ਼ ਨੂੰ ਤੁਸੀਂ ਕਿਵੇਂ ਸਮਝਦੇ ਹੋ?
ਕਾਫੀ ਹੁਣ ਇੱਦਾਂ ਦੇ ਆ ਕਿ ਜਿਹੜੇ ਉੱਥੇ ਚਲੋ ਨਹੀਂ ਪਹੁੰਚ ਰਹੇ, ਕੋਈ ਮਜਬੂਰੀ ਹੋ ਸਕਦੀ ਹੈ, ਇੱਕ ਵਾਰੀ ਹੋ ਸਕਦੀ, ਦੋ ਵਾਰੀ ਹੋ ਸਕਦੀ ਆ, ਇਹ ਨਹੀਂ ਕਿ ਦਸ ਮਹੀਨਿਆਂ ਦੇ ਵਿੱਚ ਕੋਈ ਨਾ ਕੋਈ ਮਜਬੂਰੀ ਹੋਊਗੀ। ਆਪਾਂ ਇਹੀ ਸੰਗਤ ਨੂੰ ਅਪੀਲ ਕਰੀਦੀ ਕਿ ਵੱਧ ਤੋਂ ਵੱਧ ਉੱਥੇ ਪਹੁੰਚੋ, ਕਿ ਉੱਥੇ ਹਾਂ ਦਾ ਨਾਅਰਾ ਮਾਰੋ।
ਜਾਣ ਬੁੱਝ ਕੇ ਇਸ ਮਾਮਲੇ ਨੂੰ ਲਮਕਾਇਆ ਜਾ ਰਿਹਾ ਕਿਉਂਕਿ ਕਿਸੇ ਨਾ ਕਿਸੇ ਤਰੀਕੇ ਇਨਸਾਫ ਦੇਣਾ ਨਹੀਂ ਚਾਹੁੰਦੀਆਂ ਸਰਕਾਰਾਂ।
ਬਿਲਕੁਲ ਵੀਰ ਜੀ, ਇਹ ਹੈ ਤਾਂ ਇੱਦਾਂ ਹੀ ਆ ਕਿ ਹੁਣ ਛੇ ਮਹੀਨਿਆਂ ਦਾ ਇੱਕ ਸਮਾਂ ਦੇ ਦਿੱਤਾ। ਪਹਿਲਾਂ ਤਾਂ ਇਹਨਾਂ ਨੇ ਕਿੰਨੇ ਸਾਲਾਂ ਤੋਂ, ਅੱਜ ਤੋਂ ਨਹੀਂ, ਕਾਫੀ ਸਾਲਾਂ ਤੋਂ ਇਹ ਕਾਨੂੰਨ ਦਾ ਜਿਹੜਾ ਮਸਲਾ ਚੱਲਦਾ ਆ ਰਿਹਾ। ਕਿਸੇ ਦੇ ਵੱਡੇ ਵੱਡੇ ਅਹੁਦਿਆਂ ਦੇ ਬੰਦਿਆਂ ਦੇ ਘਰਾਂ 'ਤੇ ਅਟੈਕ ਹੁੰਦੇ ਆ, ਜੋ ਕਿ ਮੁੱਦੇ ਭਖਦੇ ਆ, ਉਹ ਤੁਹਾਡਾ ਬੰਦਾ ਚੌਵੀ ਘੰਟਿਆਂ ਤੋਂ ਪਹਿਲਾਂ ਹੀ ਫੜਿਆ ਜਾਂਦਾ ਆ।
ਤੇ ਮੈਨੂੰ ਨਹੀਂ ਲੱਗਦਾ ਵੀ ਛੇ ਮਹੀਨਿਆਂ ਬਾਅਦ ਵੀ ਇਹ ਮੁੱਦੇ ਦਾ ਕੋਈ ਨਾ ਕੋਈ ਹੱਲ ਕੀਤਾ ਜਾਊਗਾ।
ਘਟਨਾਵਾਂ ਦੇ ਪਿੱਛੇ ਦਾ ਕਾਰਨ ਕੀ ਸਮਝਦੇ ਹੋ, ਕਿਉਂਕਿ ਲਗਾਤਾਰ ਇਹ ਵਾਪਰਨੀਆਂ ਕੋਈ ਆਮ ਗੱਲ ਤਾਂ ਹੈ ਨਹੀਂ?
ਦੇ ਹਰ ਵੇਲੇ ਇਹਨਾਂ ਦੇ ਮਨ 'ਚ ਸ਼ਾਇਦ ਇਦਾਂ ਹੀ ਚੱਲਦਾ ਰਹਿੰਦਾ ਕਿ ਜਿਹੜਾ ਸਿੱਖ ਪੰਥ ਹੈ, ਜਿਹੜਾ ਚੜ੍ਹਦੀ ਕਲਾ, ਇਹ ਜਰ ਨਹੀਂ ਸਕਦੇ।
ਇਹ ਆਪਣਾ ਬਾਣਾ ਹੈ, ਉਹਨਾਂ ਬਾਰੇ ਖਾਸ ਤੌਰ ਤੇ ਕਿਹਾ ਜਾਂਦਾ ਹੈ ਕਿ ਇਹਨਾਂ ਨੂੰ ਟਾਰਗੇਟ ਕੀਤਾ ਜਾਂਦਾ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਸ ਢੰਗ ਤਰੀਕੇ ਦਾ ਕੁਝ ਮਹਿਸੂਸ ਕੀਤਾ ਹੋਵੇ?
ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ ਜਦੋਂ ਉਹਨਾਂ ਨੇ ਸਾਰਾ ਆਪਣੇ ਪੰਜਾਬ 'ਚ ਟੋਟਲੀ ਏ ਟੂ ਜ਼ੈਡ ਸਾਰਾ ਬੰਦ ਕਰ ਦਿੱਤਾ ਸੀਗਾ, ਤੇ ਮੈਨੂੰ ਯਾਦ ਹੈ ਕਿ ਫਿਰੋਜ਼ਪੁਰ ਵਿੱਚ ਉਹ ਇਸੇ ਕਾਰਨ ਹੀ ਇੱਕ ਜਥੇ ਨੇ ਉਹਨਾਂ ਨੂੰ ਉੱਥੇ ਕੋਈ ਪਹੁੰਚ ਨਹੀਂ ਸਕਿਆ ਸੀਗਾ, ਤੇ ਸਾਨੂੰ ਉੱਥੇ ਉਹਨਾਂ ਨੇ ਕਿਹਾ ਕਿ ਸਾਡਾ ਪ੍ਰੋਗਰਾਮ ਤੁਸੀਂ ਲਾ ਕੇ ਜਾਓ। ਅਸੀਂ ਜਦੋਂ ਰਾਤ ਨੂੰ ਘਰੋਂ ਨਿਕਲੇ ਤੇ ਸ਼ਾਮਾਂ ਕੁ ਨੂੰ ਸਾਨੂੰ ਸਾਡੇ ਸਿਰਫ ਇੱਕ ਬਾਣਾ ਦੇਖ ਕੇ ਤੇ ਸਾਡੀਆਂ ਜ- ਦਸਤਾਰਾਂ ਦੇਖ ਕੇ ਸਾਨੂੰ ਥਾਂ ਥਾਂ ਤੇ ਪੁਲਿਸ ਵੱਲੋਂ ਰੋਕਿਆ ਗਿਆ। ਇੱਕ ਨਹੀਂ, ਬਹੁਤ ਘਟਨਾਵਾਂ ਹੁੰਦੀਆਂ ਵੀਰ ਜੀ। ਜਿਹੜੀਆਂ ਦਸਤਾਰਾਂ ਇਹ ਤਾਂ ਰੜਕਦੇ ਰਹਿੰਦੀਆਂ ਆ ਸਰਕਾਰਾਂ ਨੂੰ।
ਇੱਕ ਸਿੱਖ ਧਰਮ ਨੂੰ ਦੇਖਿਆ ਕਿ ਕਿੱਦਾਂ ਢਾਹ ਲਾ ਰਹੀ ਹੈ ਸਰਕਾਰ। ਜਦੋਂ ਉਹ ਸਾਡੇ ਹੱਕ ਦੀ ਗੱਲ ਕਰੂਗੇ ਤਾਂ ਉਹਨਾਂ ਨੂੰ ਓਬਵੀਅਸਲੀ ਸਾਰੇ ਗਦਾਰ ਕਹੂਗੇ, ਕੋਈ ਨਾ ਕੋਈ ਜਿੱਥੋਂ ਮਰਜ਼ੀ ਭਾਊ ਅੰਮ੍ਰਿਤਪਾਲ ਆ। ਭਾਈ ਗੁਰਜੀਤ ਸਿੰਘ ਜੀ ਦਾ ਜਿਹੜਾ ਬੈਕਗ੍ਰਾਉਂਡ ਦੇਖਿਆ ਜਾਵੇ ਤੇ ਉਹ ਫੌਜੀ ਸੀਗੇ ਇੱਕ।
ਪ੍ਰਵਾਸੀਆਂ ਦੇ ਲਈ ਕੁਝ ਨਿਯਮ ਬਣਨੇ ਚਾਹੀਦੇ ਨੇ ਕਿ ਤਾਂ ਜੋ ਉਹਨਾਂ ਨੂੰ ਜਿਹੜੇ ਮੂਲ ਨਿਵਾਸੀ ਨੇ ਉਹਨਾਂ ਦੇ ਵੱਧ ਅਧਿਕਾਰ ਹੋਣੇ ਚਾਹੀਦੇ ਨੇ।
ਟੋਲ ਪਲਾਜ਼ਾ ਤੇ ਆ, ਆਈਪੀਐਸ ਅਫਸਰ ਆ ਜਾਂ ਪ੍ਰਿੰਸੀਪਲ ਆ ਕਿਸੇ ਕਾਲਜ ਸਕੂਲਾਂ ਵਿੱਚ, ਤੇ ਹਰ ਵਾਰ ਉਹ ਪਰ ਜਿੱਦਾਂ ਕਹਿ ਲਓ ਆਊਟ ਆਫ ਸਟੇਟ ਦੇ ਲੋਕਾਂ ਨੂੰ ਇੱਥੇ ਪਨਾਹ ਦਿੱਤੀ ਜਾਂਦੀ ਆ। ਉਹਨਾਂ ਨੇ ਜਦੋਂ ਕੈ- ਕੈਮਰੇ ਚੈੱਕ ਕੀਤੇ, ਉਹਦੇ ਵਿੱਚ ਇੱਕ ਪ੍ਰਵਾਸੀਆਂ ਦਾ ਬੱਚਾ, ਅੱਠ ਕੁ ਸਾਲ ਦਾ ਬੱਚਾ, ਉਹ ਕੈਮਰੇ ਦੇ ਵਿੱਚ ਆਇਆ। ਜਦੋਂ ਉਹਨਾਂ ਨੇ ਫੜ ਕੇ ਉਹਨਾਂ ਨੂੰ ਪੁੱਛਿਆ ਕਿ ਤੇਰੀ ਮਤਲਬ ਉਹਨਾਂ ਨੇ ਨਾ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਅਠਾਰਾਂ ਅੰਗ ਅਠਾਰਾਂ ਸੈਕਿੰਡ ਵਿੱਚ ਭੰਗ ਕਰ ਦਿੱਤੇ ਸੀ। ਉਹਨੇ ਮਤਲਬ ਭੋਜਪੁਰੀ ਵਿੱਚ ਇੱਦਾਂ ਹੀ ਬੋਲਿਆ ਕਿ ਮੈਨੂੰ ਇੱਕ ਬੰਦੇ ਨੇ ਨਾ ਪੈਸੇ ਦਿੱਤੇ ਸੀ, ਕਹਿੰਦਾ ਵੀ ਅੰਦਰ ਨਾ ਇਸ ਕਮਰੇ 'ਚ ਜਾ, ਅੰਦਰ ਇੱਕ ਵੱਡੀ ਕਿਤਾਬ ਪਈ ਹੋਣੀ ਆ, ਰੁਮਾਲੇ ਚੱਕ ਕੇ ਤੇ ਉਹ ਕਿਤਾਬ ਨੂੰ ਪਾੜ ਦੇ। ਅਸੀਂ ਦੰਗ ਰਹਿ ਜਾਂਦੇ ਇਹ ਗੱਲ ਸੁਣ ਕੇ। ਜਦੋਂ ਉਹਨੂੰ ਬੱਚੇ ਨੂੰ ਪੁੱਛਿਆ ਕਿ ਤੈਨੂੰ ਕਿੰਨੇ ਪੈਸੇ ਦਿੱਤੇ, ਕਹਿੰਦਾ ਮੈਨੂੰ ਦਸ ਰੁਪਏ ਦਿੱਤੇ।
ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਖੜੇ ਹਾਂ, ਜਿਹੜੀ ਕਿ ਜ਼ਬਰ ਦਾ ਹਮੇਸ਼ਾ ਜਵਾਬ ਦਿੰਦੀ ਰਹੀ ਹੈ, ਤੇ ਇੱਥੇ ਇਕੱਠ ਹੋਇਆ ਬੇਅਦਬੀਆਂ ਦੇ ਇਨਸਾਫ ਦੇ ਲਈ ਸਖਤ ਸਜ਼ਾਵਾਂ ਮੰਗੀਆਂ ਜਾ ਰਹੀਆਂ ਨੇ। ਹਾਲਾਂਕਿ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਕਿ ਇੱਕ ਕਮੇਟੀ ਬਣਾਈ ਗਈ ਹੈ ਜਿਹੜੀ ਕਿ ਛੇ ਮਹੀਨਿਆਂ ਦਾ ਸਮਾਂ ਲਏਗਾ, ਉਸ ਤੋਂ ਬਾਅਦ ਹੀ ਬੇਅਦਬੀਆਂ ਤੇ ਕੋਈ ਕਾਨੂੰਨ ਬਣ ਸਕਦਾ ਜਾਂ ਉਹਨਾਂ ਦੀ ਕਮੇਟੀ ਦੀ ਜਿਹੜੀ ਰਿਪੋਰਟ ਹੋਵੇਗੀ ਉਹਨਾਂ ਦੇ ਆਧਾਰ ਤੇ ਹੀ ਕੋਈ ਨਾ ਕੋਈ ਕਾਨੂੰਨ ਬਣ ਸਕਦਾ ਜਾਂ ਨਹੀਂ ਬਣੇਗਾ ਜਾਂ ਬਣੇਗਾ, ਇਹ ਬਾਅਦ ਦੀ ਗੱਲ ਹੈ। ਪਰ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਇਕੱਠ ਹੋਇਆ ਬੇਅਦਬੀਆਂ ਦੇ ਇਨਸਾਫ ਦੇ ਲਈ। ਸਾਡੇ ਨਾਲ Nirvair Khalsa Kavishri Jatha ਮੌਜੂਦ ਹੈ, ਜਿਹੜੇ ਕਿ ਸਟੇਜ ਤੇ ਵੀ ਆਪਣਾ ਜਿਹੜਾ ਸੰਗੀਤ ਦੇ ਨਾਲ ਸੰਗਤ ਨੂੰ ਜਿਹੜੇ ਸਨਮੁਖ ਕਰਕੇ ਆਏ ਨੇ, ਇਤਿਹਾਸ ਸੁਣਾ ਕੇ ਆਏ ਨੇ, ਤੇ ਹੁਣ ਸਾਡੇ ਨਾਲ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣੇ, ਕਿਵੇਂ ਦੇਖਦੇ ਹੋ ਕਿ ਜਿਹੜਾ ਸਰਕਾਰ ਨੇ ਇੱਕ ਤਰੀਕੇ ਦੇ ਨਾਲ ਆਮ ਭਾਸ਼ਾ ਦੇ ਵਿੱਚ ਕਿਹਾ ਜਾ ਰਿਹਾ ਕਿ ਸਰਕਾਰ ਨੇ ਬੇਅਦਬੀ ਦਾ ਜਿਹੜਾ ਕਾਨੂੰਨ ਬਣਾਤਾ ਸੀ ਉਹਨੂੰ ਲਮਕਾ ਦਿੱਤਾ, ਤੁਸੀਂ ਕਿਵੇਂ ਸਮਝਦੇ ਹੋ?
ਦੇਖੋ ਵੀਰ ਜੀ, ਜਿੱਦਾਂ ਆਪਾਂ ਜਾਣਦੇ ਹਾਂ ਕਿ ਭਾਈ ਗੁਰਜੀਤ ਸਿੰਘ ਜੀ ਆ ਜਿਹੜੇ ਪਿਛਲੇ ਦਸ ਮਹੀਨਿਆਂ ਤੋਂ ਟਾਵਰ ਤੇ ਬੈਠੇ ਹੋਏ ਆ, ਔਰ ਇੰਨਾ ਲੰਬਾ ਸਮਾਂ ਅੱਤ ਦੀ ਗਰਮੀ, ਅੱਤ ਦੀ ਠੰਡ ਜਿਨ੍ਹਾਂ ਨੇ ਉੱਪਰ ਟਾਵਰ ਤੇ ਦੇਖੀ ਆ।
ਜੀ
ਤੇ ਬਾਕੀ ਆਪਾਂ ਜਾਣ ਸਕਦੇ, ਆਪਾਂ ਆਪਣੇ ਘਰਾਂ ਵਿੱਚ ਰਹਿੰਦੇ ਆ, ਅਸੀਂ ਸੌ ਤਰ੍ਹਾਂ ਦੇ ਸੁੱਖ, ਕਿਤੇ ਲਾਈਟ, ਪੱਖਾ ਜਾਂ ਹੀਟਰ ਆ ਸਿਆਲਾਂ ਵਿੱਚ, ਹਨਾ, ਆਪਾਂ ਹਰ ਇੱਕ ਚੀਜ਼ ਵਰਤਦੇ ਆ। ਪਰ ਉਹਦੇ ਬਾਵਜੂਦ ਉਹ ਭਾਈ ਸਾਹਿਬ ਜੀ ਨੇ ਸਾਰਾ ਕੁਝ ਛੱਡ ਕੇ, ਸਭ ਕੁਝ ਤਿਆਗ ਕੇ, ਇੰਨੀ ਕਰੜੀ ਮਿਹਨਤ, ਇੰਨੀ ਕੁਰਬਾਨੀ ਉਹਨਾਂ ਦੇ ਕਰਨ ਦਾ ਇੱਕੋ ਇੱਕ ਕਾਰਨ ਸੀ। ਉਹਨਾਂ ਦੀ ਮੰਗ ਜਿਹੜੀ ਬੜੀ ਜਾਇਜ਼ ਮੰਗ ਆ ਕਿ ਜਿੰਨੇ ਵੀ ਧਰਮ ਗ੍ਰੰਥ ਆ, ਨਾ ਕਿ ਕੇਵਲ ਗੁਰੂ ਗ੍ਰੰਥ ਸਾਹਿਬ ਜੀ, ਜਿੰਨੇ ਵੀ ਧਰਮ ਗ੍ਰੰਥ ਆ, ਹਿੰਦੂ ਵੀਰਾਂ ਦੇ ਵੇਦ ਆ ਜਿਹੜੇ ਉਹਨਾਂ ਦੇ ਗੀਤਾ ਆ, ਇਸੇ ਤਰ੍ਹਾਂ ਮੁਸਲਮਾਨਾਂ ਦੇ ਕੁਰਾਨ ਸ਼ਰੀਫ ਆ, ਸਿੱਖਾਂ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆ, ਜਿੰਨੇ ਧਾਰਮਿਕ ਗ੍ਰੰਥ ਆ, ਜੇਕਰ ਉਹਨਾਂ ਦੀ ਕੋਈ ਬੇਅਦਬੀ ਕਰਦਾ ਆ ਤੇ ਇਹੋ ਮੰਗ ਭਾਈ ਗੁਰਜੀਤ ਸਿੰਘ ਜੀ ਕਰ ਰਹੇ ਆ ਉਸ ਟਾਵਰ ਤੇ ਬੈਠ ਕੇ ਕਿ ਉਸ ਦੋਸ਼ੀ ਨੂੰ ਜਿਹੜੀ ਬਣਦੀ ਸਜ਼ਾ ਦਿੱਤੀ ਜਾਵੇ। ਕਿਉਂਕਿ ਜਿਹੜੀ ਸਜ਼ਾ ਆ ਉਹ ਸਜ਼ਾ ਸਾਨੂੰ ਇਹ ਨਹੀਂ ਲੱਗਦਾ ਕਿ ਆਮ ਜੇਕਰ ਅਸੀਂ ਕਿਸੇ ਇਨਸਾਨ ਦਾ ਕਤਲ ਕਰਦੇ ਹਾਂ ਜਾਂ ਉਹਦੇ ਤੇ ਕੋਈ ਵਾਰ ਹੁੰਦਾ ਤੇ ਉਹਨੂੰ ਵੀ ਜਿਹੜੀ ਦੋ ਸਾਲ ਤੋਂ ਵੱਧ ਦੀ ਸਜ਼ਾ ਹੁੰਦੀ ਆ, ਪਰ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਿਹੜੇ ਸਿੱਖਾਂ ਦੇ ਗੁਰੂ ਆ, ਦੀਨ ਦੁਨੀਆ ਦੇ ਮਾਲਕ ਆ, ਜਿਨ੍ਹਾਂ ਨੂੰ ਆ ਕੇ ਹਰ ਕੋਈ ਝੁਕਦਾ, ਕੀ ਦੁਨੀਆ ਦਾ ਬਾਦਸ਼ਾਹ ਵੀਰ ਜੀ ਹੁਣ ਤੁਸੀਂ ਦੇਖੋ ਵੀ ਜਿਹੜੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜਾਂਦੇ ਆ, ਓਬਾਮਾ ਵਰਗੇ ਆ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਝੁਕਦੇ ਆ, ਹਨਾ। ਉੱਥੇ ਦੁਨੀਆ ਦਾ ਕੋਈ ਮੰਤਰੀ, ਕੋਈ ਰਾਜਨੀਤਿਕ ਆ, ਕੋਈ ਜਿੱਡਾ ਮਰਜ਼ੀ ਵੱਡਾ ਬਿਜ਼ਨਸਮੈਨ ਆ, ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੁੰਦਾ। ਇਹਦਾ ਅਰਥ ਕਿ ਗੁਰੂ ਗ੍ਰੰਥ ਸਾਹਿਬ ਜੀ ਰਾਜਿਆਂ ਦੇ ਰਾਜੇ ਆ, ਮਹਾਰਾਜਿਆਂ ਦੇ ਮਹਾਰਾਜੇ ਆ। ਤੇ ਕੀ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਵੇ, ਕੋਈ ਪਾਤਸ਼ਾਹ ਜੀ ਤੇ ਆ ਕੇ ਵਾਰ ਕਰੇ ਤੇ ਉਹਦੀ ਸਜ਼ਾ ਨਹੀਂ ਹੋਣੀ ਚਾਹੀਦੀ? ਇਹ ਸਿੱਖ ਜਗਤ ਦੀ ਮੰਗ ਆ, ਨਾ ਕਿ ਕੇਵਲ ਭਾਈ ਗੁਰਜੀਤ ਸਿੰਘ ਜੀ ਦੀ। ਅੱਜ ਇਹ ਚੀਜ਼ ਨੂੰ ਦਿਖਾਇਆ ਜਾ ਰਿਹਾ ਕਿ ਕੱਲਾ ਸਿੰਘ ਟਾਵਰ ਤੇ ਬੈਠਾ, ਉਹਦੀ ਇਕੱਲੇ ਦੀ ਮੰਗ ਆ। ਨਹੀਂ ਖਾਲਸਾ ਜੀ, ਉਹ ਇਹ ਸਾਰੇ ਜਗਤ ਦੀ ਮੰਗ ਆ। ਜਿਹੜਾ ਹਿੰਦੂ, ਜਿਹੜਾ ਮੁਸਲਮਾਨ, ਉਹ ਚਾਰ ਦੀਵਾਰੀ ਚੋਂ ਆ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਝੁਕਦਾ। ਇਹ ਹਰ ਇੱਕ ਦੀ ਮੰਗ ਆ ਕਿ ਸਾਡੇ ਜਿਹੜੇ ਪਵਿੱਤਰ ਧਰਮ ਗ੍ਰੰਥ ਆ ਉਹਨਾਂ ਦੀ ਬੇਅਦਬੀ ਨਾ ਹੋਵੇ।
ਅੱਛਾ ਭੈਣੇ, ਇੱਕ ਚੀਜ਼ ਹੋਰ ਹੈ, ਬਹੁਤ ਸਾਰੇ ਜਦ ਕਾ- ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਬੇਅਦਬੀ ਤੇ ਕਾਨੂੰਨ ਬਣੇਗਾ ਤੇ ਉਹਦੀ ਸਲਾਹ ਮਸ਼ਵਰੇ ਦੇ ਲਈ ਕਮੇਟੀ ਬਣਾ ਦਿੱਤੀ ਗਈ, ਪਰ ਉਦੋਂ ਬਹੁਤ ਸਾਰੇ ਲੋਕਾਂ ਨੇ ਇਹ ਵੀ ਕਿਹਾ ਕਿ ਜਦ ਪੰਜਾਬੀਆਂ ਦੇ ਲਈ ਇਹ ਕਾਨੂੰਨ ਬਣ ਜਾਵੇਗਾ ਤਾਂ ਇਸ ਕਾਨੂੰਨ ਦੀ ਬਹੁਤ ਵੱਡੇ ਪੱਧਰ ਤੇ ਦੁਰਵਰਤੋਂ ਹੋਵੇਗੀ ਤੇ ਜਿਸ ਤਰੀਕੇ ਦੇ ਐਨ ਐਸ ਏ ਲਾਇਆ ਜਾਂਦਾ ਜਾਂ ਹੋਰ ਜਿਹੜੇ ਕਾਨੂੰਨ ਨੇ, ਸਖਤ ਕਾਨੂੰਨ ਨੇ, ਉਹ ਪੰਜਾਬੀਆਂ ਤੇ ਲੱਗਦੇ ਨੇ, ਉਸੇ ਤਰੀਕੇ ਦੀ ਮਾਰ ਹੈ ਜਿਹੜੀ ਪੰਜਾਬੀਆਂ ਦੇ ਲਈ ਕਾਨੂੰਨ ਬਣੇਗਾ ਤੇ ਪੰਜਾਬੀਆਂ ਨੂੰ ਹੀ ਤਸ਼ੱਦਦ ਝੱਲਣਾ ਪਵੇਗਾ। ਉਸ ਚੀਜ਼ ਨੂੰ ਕਿਵੇਂ ਸਮਝਦੇ ਹੋ ਤੁਸੀਂ?
ਦੇਖੋ ਵੀਰ ਜੀ, ਜੇ ਇਹ ਗੱਲ ਕਹੀ ਜਾ ਰਹੀ ਆ ਵੀ ਐਨ ਐਸ ਏ ਵਾਂਗੂ ਇਹ ਪੰਜਾਬੀਆਂ ਤੇ ਲੱਗੂਗੀ, ਇਹ ਕਿੱਦਾਂ ਹੋ ਸਕਦਾ? ਕਿਉਂਕਿ ਜਦੋਂ ਬੇਅਦਬੀਆਂ ਦੇ ਅਸੀਂ ਦੇਖਦੇ ਹਾਂ ਨਾ ਜ਼ਿਆਦਾਤਰ, ਕਿਉਂਕਿ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਜਿਹੜੇ ਅੱਠੋਂ ਪਹਿਰ ਟਹਿਲ ਸੇਵਾ ਲਹਿਰ ਤੋਂ ਆ ਨਾ, ਉਹਨਾਂ ਦੇ ਕੋਲ ਹਰ ਇੱਕ ਰਿਕਾਰਡ ਪਿਆ ਕਿੰਨੇ ਕਿੰਨੇ ਬੇਅਦਬੀ ਕੀਤੀ ਆ, ਔਰ ਉਹਨਾਂ ਬੇਅਦਬੀਆਂ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਪ੍ਰਵਾਸੀ ਆ ਉਹ ਆਏ ਆ। ਤੇ ਜੇ ਸੰਗਤਾਂ ਦੇ ਮਨ ਵਿੱਚ ਇਹ ਸਵਾਲ ਆ, ਕਿਉਂਕਿ ਸੰਗਤਾਂ ਦੇ ਤਾਂ ਹੋ ਨਹੀਂ ਸਕਦਾ, ਸੰਗਤ ਤੇ ਇਹ ਗੱਲ ਚਾਹੁੰਦੀ ਆ ਕਿ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾਵਾਂ ਹੋਣ, ਜਿਹੜੇ ਕੋਈ ਵਿਰੋਧੀ ਆ ਉਹ ਇਹੋ ਜਿਹੇ ਸਵਾਲ ਖੜੇ ਕਰਦੇ ਆ, ਪਰ ਉਹਨਾਂ ਦੀ ਜਾਣਕਾਰੀ ਲਈ ਦੱਸ ਦਿੱਤਾ ਜਾਵੇ ਕਿ ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰੂਗਾ। ਹੁਣ ਵੀਰ ਜੀ ਦੇਖੋ, ਅਸੀਂ ਪੁਰਾਣੇ ਸਮਿਆਂ ਤੋਂ ਦੇਖਦੇ ਆ ਰਹੇ ਹਾਂ, ਹੁਣ ਆਪਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਖੜੇ ਹਾਂ। ਗੰਗੂ ਪਹਿਲਾਂ ਗੁਰੂ ਘਰ 'ਚ ਰਸੋਈਆ ਹੀ ਆ, ਪਰ ਜੇਕਰ ਉਹਨੇ ਬੇਅਦਬੀ ਕੀਤੀ ਆ, ਜੇਕਰ ਉਹਨੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾਇਆ, ਤੇ ਸਾਡੇ ਲਈ ਓਨਾ ਦੋਸ਼ੀ ਆ। ਸਾਡੇ ਲਈ ਦੋਸ਼ੀ ਪਹਾੜੀ ਰਾਜੇ ਵੀ ਓਨੇ ਆ, ਸਾਡੇ ਲਈ ਦੋਸ਼ੀ ਜਿਹੜੇ ਔਰੰਗਜ਼ੇਬ ਉਹ ਵੀ ਉਹਨਾਂ, ਵਜ਼ੀਰ ਖਾਨ ਵੀ ਉਹਨਾਂ ਤੇ ਗੰਗੂ ਵੀ ਓਨਾ ਹੀ ਆ, ਭਾਵੇਂ ਉਹ ਗੁਰੂ ਘਰ 'ਚ ਹੀ ਰਹਿੰਦਾ ਰਿਹਾ। ਤੇ ਜੇਕਰ ਕੋਈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰੂਗਾ, ਸਾਡਾ ਕਿੱਥੋਂ ਸਕਾ ਹੋ ਜਾਊਗਾ? ਜਿਹੜਾ ਆਪਣੇ ਗੁਰੂ ਦਾ ਨਹੀਂ ਬਣਦਾ, ਸਾਡਾ ਕਿੱਥੋਂ ਸਕਾ ਹੋ ਜਾਊਗਾ? ਇਸ ਵਾਸਤੇ ਇਹ ਸਵਾਲ ਖੜਾ ਹੀ ਨਹੀਂ ਹੋਣਾ ਚਾਹੀਦਾ ਕਿ ਇਹਦੇ ਨਾਲ ਜੀ ਪੰਜਾਬੀਆਂ ਨੂੰ ਹੀ ਮਾੜਾ ਕਿਹਾ ਜਾਊਗਾ। ਨਹੀਂ, ਭਾਵੇਂ ਬੇਅਦਬੀ ਕਰਨ ਵਾਲਾ ਜਿਹੜਾ ਮਰਜ਼ੀ ਹੋਵੇ, ਭਾਵੇਂ ਉਹ ਇੰਦਰਾ ਗਾਂਧੀ ਹੋਵੇ, ਭਾਵੇਂ ਉਹ ਅਬਦਾਲੀ ਹੋਵੇ, ਭਾਵੇਂ ਮੱਸਾ ਰੰਗੜ ਹੋਵੇ ਤੇ ਭਾਵੇਂ ਉਹ ਸਿੱਖਾਂ ਦੇ ਭੇਸ 'ਚ ਕੋਈ ਹੋਵੇ, ਸਾਨੂੰ ਉਹਦੇ ਨਾਲ ਮਤਲਬ ਨਹੀਂ। ਸਾਨੂੰ ਮਤਲਬ ਆ ਗੁਰੂ ਗ੍ਰੰਥ ਸਾਹਿਬ ਜੀ ਦੀ, ਭਾਵੇਂ ਜਿਹੜਾ ਮਰਜ਼ੀ ਬੇਅਦਬੀ ਕਰੇ, ਭਾਵੇਂ ਉਹ ਪ੍ਰਧਾਨ ਮੰਤਰੀ ਹੋਵੇ, ਭਾਵੇਂ ਫਿਰ ਜਿੱਦਾਂ ਕਿ ਉਹ ਆਪਾਂ ਦੇਖਿਆ ਕਿਸਾਨੀ ਮੋਰਚੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਜੀ ਇਹ ਤਾਂ ਦਲਿਤ ਆ। ਕੀ ਦਲਿਤ? ਅਸੀਂ ਦਲਿਤ ਦੇਖ ਕੇ ਥੋੜੀ ਉਹਨੂੰ ਮਾਰ ਰਹੇ ਹਾਂ। ਇੱਦਾਂ ਤੇ ਦਲਿਤ ਕਿੰਨੇ ਤੁਰੇ ਫਿਰਦੇ ਰਾਹ 'ਚ, ਅਸੀਂ ਰਾਹ ਜਾਂਦਿਆਂ ਨੂੰ ਮਾਰ ਰਹੇ ਹਾਂ। ਅਸੀਂ ਮਾਰਿਆ ਤੇ ਜਿਹਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ, ਭਾਵੇਂ ਉਹ ਦੁਨੀਆ ਦਾ ਰਾਜਾ ਹੋਵੇ, ਭਾਵੇਂ ਉਹ ਰੰਕ ਹੋਵੇ, ਭਾਵੇਂ ਭਿਖਾਰੀ ਹੋਵੇ ਤੇ ਭਾਵੇਂ ਉਹ ਪ੍ਰਧਾਨ ਮੰਤਰੀ ਹੋਵੇ, ਸਾਨੂੰ ਉਹਦੇ ਨਾਲ ਮਤਲਬ ਨਹੀਂ। ਜਿਹੜਾ ਬੇਅਦਬੀ ਕਰੂਗਾ ਸਾਡੀ ਨਿਗਾਹ 'ਚ ਉਹ ਦੋਸ਼ੀ ਆ।
ਅੱਛਾ ਭੈਣੇ, ਇੱਕ ਚੀਜ਼ ਹੋਰ, ਤੁਸੀਂ ਸਮਾਣੇ ਵੀ ਪਹੁੰਚਦੇ ਰਹੇ ਹੋ ਤੇ ਸਮਾਣੇ ਦੇ ਵਿੱਚ ਵੀ ਤੇ ਇੱਥੇ ਵੀ ਆਪਾਂ ਦੇਖ ਰਹੇ ਹਾਂ ਕਿ ਜਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਹੋਣੀ ਚਾਹੀਦੀ ਹੈ, ਉਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਪਹੁੰਚ ਨਹੀਂ ਰਹੀ। ਹਾਲਾਂਕਿ ਮੈਂ ਸ਼ੁਰੂ ਤੋਂ ਹੀ ਜਿਹੜਾ ਕਵਰ ਕਰ ਰਿਹਾ ਇਸ ਮੋਰਚੇ ਨੂੰ ਤੇ ਉਦੋਂ ਤੋਂ ਸੰਗਤ ਦੀ ਗਿਣਤੀ ਜ਼ਰੂਰ ਵਧੀ ਆ, ਬਹੁਤ ਵੱਡੀ ਗਿਣਤੀ 'ਚ ਵਧੀ ਆ, ਪਰ ਜਿੰਨੀ ਵੱਡੀ ਗਿਣਤੀ ਦੇ ਵਿੱਚ ਹੋਣੀ ਚਾਹੀਦੀ ਹੈ ਉਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਨਹੀਂ। ਉਹ ਚੀਜ਼ ਨੂੰ ਤੁਸੀਂ ਕਿਵੇਂ ਸਮਝਦੇ ਹੋ?
ਬਿਲਕੁਲ ਵੀਰ ਜੀ, ਅਸੀਂ ਵੀ ਕਾਫੀ ਟਾਈਮ ਤੋਂ ਜਦੋਂ ਦਾ ਇਹ ਮੋਰਚਾ ਲੱਗਿਆ ਦਸ ਮਹੀਨੇ ਤਕਰੀਬਨ, ਚਲੋ ਮਹਾਰਾਜ ਜਿੰਨੀ ਵੀ ਸੇਵਾ ਲੈਂਦੇ ਆਪਾਂ ਹਰੇਕ ਵਾਰੀ ਉੱਥੇ ਪਹੁੰਚਦੇ ਹਾਂ, ਦੇਖਦੇ ਹਾਂ ਕਿ ਕਈ ਵਾਰੀ ਚਲੋ ਸੰਗਤ ਦੀ ਗਿਣਤੀ ਉਤਰਾਅ ਚੜ੍ਹਾਅ ਹੁੰਦਾ ਹੀ ਰਹਿੰਦਾ ਆ, ਪਰ ਬਾਕੀ ਚਲੋ ਜਦੋਂ ਇੱਦਾਂ ਦੇ ਆਪਾਂ ਰਾਹਾਂ 'ਤੇ ਤੁਰਦੇ ਮੈਨੂੰ ਨਹੀਂ ਲੱਗਦਾ ਕਿ ਗਿਣਤੀ ਮਾਇਨੇ ਰੱਖਦੀ ਆ। ਬਾਕੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿੱਦਾਂ ਇਕੱਲੇ ਇਕੱਲੇ ਸਿੰਘ ਨੂੰ ਸਵਾ ਸਵਾ ਲੱਖ ਹੈ ਨਾ ਬਣਾਇਆ ਆ, ਉਹ ਚੀਜ਼ ਆ ਕਿ ਚਲੋ ਬਾਕੀ ਹੈ ਇੰਨਾ ਕਿ ਸਿੱਖ ਪੰਥ ਵਾਸਤੇ, ਸਿੱਖ ਜਗਤ ਵਾਸਤੇ ਕਿ ਜਿਨ੍ਹਾਂ ਦੇ ਦਿਲ ਵਿੱਚ ਦਰਦ ਹੈ ਉੱਥੇ ਜ਼ਰੂਰ ਪਹੁੰਚਣਾ ਚਾਹੀਦਾ ਹੈ। ਕਾਫੀ ਹੁਣ ਇੱਦਾਂ ਦੇ ਆ ਕਿ ਜਿਹੜੇ ਉੱਥੇ ਚਲੋ ਨਹੀਂ ਪਹੁੰਚ ਰਹੇ, ਕੋਈ ਮਜਬੂਰੀ ਹੋ ਸਕਦੀ, ਇੱਕ ਵਾਰੀ ਹੋ ਸਕਦੀ, ਦੋ ਵਾਰੀ ਹੋ ਸਕਦੇ ਆ, ਇਹ ਨਹੀਂ ਕਿ ਦਸ ਮਹੀਨਿਆਂ ਦੇ ਵਿੱਚ ਕੋਈ ਨਾ ਕੋਈ ਮਜਬੂਰੀ ਹੋਊਗੀ। ਅਤੇ ਬਾਕੀ ਚਲੋ ਸਾਰਿਆਂ ਨੂੰ ਆਪਾਂ ਵੀ ਇਹੀ ਬੇਨਤੀ ਹਰ ਵਾਰੀ ਇਹੀ ਸਟੇਜ 'ਤੇ ਕਰੀਦੀ ਆਪਾਂ, ਚਲੋ ਜਿੱਥੇ ਵੀ ਪ੍ਰਚਾਰ ਕਰਦੇ ਹਾਂ ਨਾ, ਆਪਾਂ ਇਹੀ ਸੰਗਤ ਨੂੰ ਅਪੀਲ ਕਰੀਦੀ ਕਿ ਵੱਧ ਤੋਂ ਵੱਧ ਉੱਥੇ ਪਹੁੰਚੋ, ਕਿ ਉੱਥੇ ਹਾਂ ਦਾ ਨਾਅਰਾ ਮਾਰੋ। ਕਿਤੇ ਨਾ ਕਿਤੇ ਆਪਾਂ ਦੇਖਦੇ ਹਾਂ ਕਿ ਜਦੋਂ ਉੱਥੇ ਕੋਈ ਮੀਡੀਆ ਪਹੁੰਚਦਾ, ਕੋਈ ਉੱਥੇ ਸਰਕਾਰੀ ਜ ਬਹੁਤ ਉੱਥੇ ਹਰ ਇੱਕ ਤਰ੍ਹਾਂ ਦਾ ਉੱਥੇ ਇਨਸਾਨ ਆ, ਅਤੇ ਜਦੋਂ ਫਿਰ ਹੁੰਦਾ ਕਿ ਉੱਥੇ ਫਿਰ ਗਿਣਤੀ ਵੀ ਮਾਇਨੇ ਰੱਖਦੀ ਆ। ਉਹ ਤਾਂ ਚਲੋ ਹੈ ਕਿ ਜਿਹੜਾ ਗੁਰੂ ਦਾ ਸਿੰਘ ਆ ਸਵਾ ਸਵਾ ਲੱਖ ਆ ਇਕੱਲਾ ਆ, ਅਤੇ ਬਾਕੀ ਜ਼ਰੂਰ ਹੈ ਤਾਂ ਇੱਦਾਂ ਹੀ ਆ ਕਿ ਹੁਣ ਬਾਕੀ ਆਪਾਂ ਕੁਛ ਕਹਿ ਨਹੀਂ ਸਕਦੇ ਕਿਸੇ ਨੂੰ ਕਿ ਆਪਾਂ ਇੱਕ ਵਾਰੀ ਧੱਕੇ ਨਾਲ ਕਿਸੇ ਨੂੰ ਕਹਿ ਸਕਦੇ, ਦੋ ਵਾਰੀ ਕਹਿ ਸਕਦੇ, ਆਪਾਂ ਤਾਂ ਸਿਰਫ ਹੱਥ ਜੋੜ ਕੇ ਬੇਨਤੀ ਅਤੇ ਆਪਾਂ ਅਪੀਲ ਕਰ ਸਕਦੇ ਹਾਂ। ਬਾਕੀ ਹੈ ਤਾਂ ਚਲੋ ਬਹੁਤ ਕਈ ਵਾਰੀ ਦੁੱਖ ਲੱਗਦਾ ਕਿ ਸਾਡੇ ਐਡਾ ਵੱਡਾ ਸਾਡਾ ਜਿਹੜਾ ਮੁੱਦਾ ਆ, ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਵਾਸਤੇ, ਹਰ ਇੱਕ ਧਰਮ ਵਾਸਤੇ ਤੇ ਹਰ ਇੱਕ ਨੂੰ ਪਹੁੰਚਣਾ ਚਾਹੀਦਾ ਆ।
ਅੱਛਾ ਭੈਣੇ, ਇੱਕ ਚੀਜ਼ ਹੋਰ ਕਹੀ ਜਾ ਰਹੀ ਹੈ ਕਿ ਸਾਜ਼ਿਸ਼ ਦੇ ਤਹਿਤ ਨਾ ਜਾਣਬੁੱਝ ਕੇ ਇਸ ਮਾਮਲੇ ਨੂੰ ਲਮਕਾਇਆ ਜਾ ਰਿਹਾ, ਕਿਉਂਕਿ ਕਿਸੇ ਨਾ ਕਿਸੇ ਤਰੀਕੇ ਇਨਸਾਫ ਦੇਣਾ ਨਹੀਂ ਚਾਹੁੰਦੀਆਂ ਸਰਕਾਰਾਂ, ਇਸ ਲਈ ਇਹ ਬਹਾਨੇ ਲਾ ਲਾ ਕੇ ਲਮਕਾਇਆ ਜਾ ਰਿਹਾ। ਤੁਸੀਂ ਕੀ ਸੋਚਦੇ ਹੋ?
ਬਿਲਕੁਲ ਵੀਰ ਜੀ, ਇਹ ਹੈ ਤੇ ਇਦਾਂ ਹੀ ਆ ਕਿ ਹੁਣ ਛੇ ਮਹੀਨਿਆਂ ਦਾ ਇੱਕ ਸਮਾਂ ਦੇ ਦਿੱਤਾ। ਪਹਿਲਾਂ ਤਾਂ ਇਹਨਾਂ ਨੇ ਕਿੰਨੇ ਸਾਲਾਂ ਤੋਂ, ਅੱਜ ਤੋਂ ਨਹੀਂ, ਕਾਫੀ ਸਾਲਾਂ ਤੋਂ ਇਹ ਕਾਨੂੰਨ ਦਾ ਜਿਹੜਾ ਮਸਲਾ ਚੱਲਦਾ ਆ ਰਿਹਾ। ਬਾਕੀ ਇੰਨਾ ਕਿ ਥੋੜ੍ਹਾ ਹੁਣ ਗਰਮ ਹੋਇਆ ਦਸਾਂ ਮਹੀਨਿਆਂ ਦੇ ਵਿੱਚ ਜਦੋਂ ਦਾ ਟਾਵਰ ਮੋਰਚਾ ਲੱਗਿਆ ਆ, ਫਿਰ ਵੀ ਹਰ ਇੱਕ ਥਾਂ 'ਤੇ ਕੋ ਕੋਈ ਨਾ ਕੋਈ ਘਟਨਾ ਇੱਦਾਂ ਹੁੰਦੀ ਹੈ ਅਤੇ ਫਿਰ ਮੁੱਦਾ ਭਖਦਾ ਹੀ ਆ। ਹੁਣ ਇੱਕ ਵਾਰ ਥੋੜ੍ਹਾ ਜਿੱਦਾਂ ਕਹਿ ਲਓ ਵੀ ਸ਼ਾਂਤ ਮਾਹੌਲ ਆ, ਜਦੋਂ ਕੋਈ ਫਿਰ ਪਾਪੀ ਬੇਅਦਬੀ ਕਰਦਾ, ਫਿਰ ਦੁੱਖ ਤਾਂ ਹਰ ਵੇਲੇ ਬੰਦੇ ਦੇ ਮਨ 'ਚ ਹੁੰਦਾ ਆ। ਪਰ ਫਿਰ ਜਿੱਦਾਂ ਉਹ ਦਿੱਲੀ ਵਿੱਚੋਂ ਕਿਸਾਨਾਂ ਨੂੰ ਉਠਾ ਕੇ ਕਹਿੰਦੇ ਸੀ ਕਿ ਤੁਹਾਨੂੰ ਜੀ ਅਸੀਂ ਕਾਨੂੰਨ ਲਾਗੂ ਕਰਵਾ ਦੇਵਾਂਗੇ, ਇਹ ਵੀ ਬਸ ਇਹ ਉਹੀ ਕਰ ਰਹੇ ਆ ਕਿ ਇੱਕ ਵਾਰੀ ਇਹਨਾਂ ਨੇ ਕਹਿ ਤਾ ਕਿ ਅਸੀਂ ਜੀ ਕਾਨੂੰਨ ਲ ਬਣਾ ਦਿੱਤੇ ਆ, ਲਾਗੂ ਕਰ ਦਿੱਤੇ ਆ, ਅਤੇ ਹੁਣ ਫਿਰ ਉਹ ਛੇ ਮਹੀਨੇ ਦਾ ਲਮਕਾਇਆ ਜਾ ਰਿਹਾ। ਪਰ ਇੱਦਾਂ ਜੇ ਹੋਣਾ ਨਹੀਂ ਚਾਹੀਦਾ। ਤੁਸੀਂ ਜੇ ਕੋਈ ਸਰਕਾਰੀ ਆ, ਕੋਈ ਹੋਰ ਕੰਮ ਆ, ਮੈਂ ਹੁਣ ਚਲੋ ਇੱਥੇ ਕਹਿਣਾ ਨਹੀਂ ਚਾਹੁੰਦੀ, ਇੱਦਾਂ ਦੇ ਅਸੀਂ ਬਹੁਤ ਦੇਖਦੇ ਹਾਂ ਕਿ ਜਦੋਂ ਕੋਈ ਸਰਕਾਰਾਂ ਦੇ ਨਾਲ ਜਾਂ ਕੋਈ ਕਿਸੇ ਦੇ ਵੱਡੇ ਵੱਡੇ ਅਹੁਦਿਆਂ ਦੇ ਬੰਦਿਆਂ ਦੇ ਘਰਾਂ 'ਤੇ ਅਟੈਕ ਹੁੰਦੇ ਆ ਜਾਂ ਕੋਈ ਮੁੱਦੇ ਭਖਦੇ ਆ, ਉਹ ਤੁਹਾਡਾ ਬੰਦਾ ਚੌਵੀ ਘੰਟਿਆਂ ਤੋਂ ਪਹਿਲਾਂ ਹੀ ਫੜਿਆ ਜਾਂਦਾ ਆ। ਹੁਣ ਵੀਰ ਜੀ ਤੁਸੀਂ ਵੀ ਮੀਡੀਆ ਵਿੱਚੋਂ ਕਾਫੀ ਇੱਦਾਂ ਦੇ ਮੁੱਦੇ ਹੁੰਦੇ ਆ ਕਿ ਉਹ ਤਾਂ ਜੇ ਕਹਿੰਦੇ ਵੀ ਬਾਰਾਂ ਘੰਟੇ ਵੀ ਨਹੀਂ ਹੁੰਦੇ, ਚੌਵੀ ਘੰਟੇ ਨਹੀਂ ਹੁੰਦੇ, ਤਾਂ ਜੋ ਦੋਸ਼ੀ ਨੂੰ ਸਾਹਮਣੇ ਕਰ ਦਿੱਤਾ ਜਾਂਦਾ ਆ ਕਿ ਸਾਡੇ ਇਹ ਕੋਈ ਏਡੇ ਮੁੱਦੇ ਛੋਟੇ ਆ ਕਿ ਜਿਹੜਾ ਅਸੀਂ ਆਪਣੇ ਹੱਕ ਮੰਗ ਰਹੇ ਹਾਂ, ਤੇ ਉਹਨਾਂ ਵਾਸਤੇ ਤੁਸੀਂ ਸਾਨੂੰ ਦਸ ਦਸ ਸਾਲ, ਪੰਜ ਪੰਜ ਸਾਲ, ਹੈ ਨਾ, ਛੇ ਛੇ ਮਹੀਨੇ ਸਾਨੂੰ ਲਟਕਾਉਂਦੇ ਆ। ਇਹ ਬਾਕੀ ਹੈ ਸਭ ਸਾਜ਼ਿਸ਼ਾਂ ਹੀ ਆ। ਮੈਨੂੰ ਇੱਕ ਜੇ ਉਮੀਦ ਹੈ ਤਾਂ ਗੁਰੂ ਗ੍ਰੰਥ ਸਾਹਿਬ ਜੀ ਤੇ ਉਹਨਾਂ ਦੀ ਕਿਰਪਾ ਨਾਲ ਸਭ ਕੁਝ ਹੋ ਸਕਦਾ। ਬਾਕੀ ਜੇ ਸਰਕਾਰਾਂ 'ਤੇ ਆਸ ਰੱਖਦੇ ਤਾਂ ਮੈਨੂੰ ਲੱਗਦਾ ਜੇ ਛੇ ਮਹੀਨੇ ਕਹੇ ਆ ਤੇ ਮੈਨੂੰ ਨਹੀਂ ਲੱਗਦਾ ਵੀ ਛੇ ਮਹੀਨਿਆਂ ਬਾਅਦ ਵੀ ਇਹ ਮੁੱਦੇ ਦਾ ਕੋਈ ਨਾ ਕੋਈ ਹੱਲ ਕੀਤਾ ਜਾਊਗਾ।
ਅੱਛਾ ਭੈਣੇ, ਪੰਜਾਬ ਦੀ ਧਰਤੀ ਨੂੰ ਨਾ ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ, ਤੇ ਜਿਹੜੀ ਧਰਤੀ ਤੇ ਅੱਜ ਆਪਾਂ ਖੜੇ ਆ ਫਤਿਹਗੜ੍ਹ ਸਾਹਿਬ ਦੀ, ਤੇ ਇਹ ਆਪਣੇ ਆਪ ਦੇ ਵਿੱਚ ਬਹੁਤ ਆਪਣੇ ਆਪ ਦੇ ਵਿੱਚ ਇਤਿਹਾਸ ਜਿਹੜੀ ਸਮੋਈ ਬੈਠੀ ਹੈ, ਤੇ ਇਸ ਸਭ ਦੇ ਬਾਵਜੂਦ ਪੰਜਾਬ ਦੀ ਧਰਤੀ ਤੇ ਬੇਅਦਬੀਆਂ ਦੀਆਂ ਘਟਨਾਵਾਂ ਲਗਾਤਾਰ ਵਾਪਰਦੀਆਂ ਨੇ। ਉਹਨਾਂ ਨੂੰ ਘਟਨਾਵਾਂ ਦੇ ਪਿੱਛੇ ਦਾ ਕਾਰਨ ਕੀ ਸਮਝਦੇ ਹੋ? ਕਿਉਂਕਿ ਲਗਾਤਾਰ ਇਹ ਵਾਪਰਨੀਆਂ ਕੋਈ ਆਮ ਗੱਲ ਤਾਂ ਹੈ ਨਹੀਂ।
ਇਹ ਵੀਰ ਜੀ ਹੁਣ ਕਿਤੇ ਨਾ ਕਿਤੇ ਸਿੱਖ ਪੰਥ ਨੂੰ ਹਰ ਵੇਲੇ ਕੋਈ ਨਾ ਕੋਈ ਇੱਦਾਂ ਦਾ ਗੱਲ ਕੀਤੀ ਜਾਂਦੀ ਆ। ਕਿਤੇ ਸਾਡੇ ਹੁਣ ਥੋੜ੍ਹੇ ਟਾਈਮ ਪਹਿਲਾਂ ਭੈਣ ਦੇ ਕਕਾਰਾਂ 'ਤੇ ਜਿੱਦਾਂ ਉਹਨਾਂ 'ਤੇ ਮੁੱਦਾ ਉਠਾਇਆ ਗਿਆ, ਫਿਰ ਸਾਡੇ ਧਰਮਾਂ ਦੀ ਬੇਅਦਬੀ, ਸਾਡੇ ਨਿਸ਼ਾਨ ਸਾਹਿਬਾਂ 'ਤੇ, ਸਾਡੇ ਲੰਗਰਾਂ 'ਤੇ, ਹਰ ਇੱਕ ਚੀਜ਼ 'ਤੇ ਸਰਕਾਰ ਨੂੰ ਕਿਤੋਂ ਨਾ ਕਿਤੋਂ ਵੀ ਇਹਨਾਂ ਨੂੰ ਕੋਈ ਇੱਦਾਂ ਦਾ ਮੌਕਾ ਮਿਲੇ ਤੇ ਇਹ ਸਿੱਖ ਪੰਥ ਨੂੰ ਠੇਸ ਪਹੁੰਚਾਉਣ ਦੇ ਵਿੱਚ ਪਿੱਛੇ ਨਹੀਂ ਰਹਿੰਦੀ ਹੈਗੀ। ਦੇ ਹਰ ਵੇਲੇ ਇਹਨਾਂ ਦੇ ਮਨ 'ਚ ਸ਼ਾਇਦ ਇੱਦਾਂ ਹੀ ਚੱਲਦਾ ਰਹਿੰਦਾ ਕਿ ਜਿਹੜਾ ਸਿੱਖ ਪੰਥ ਹੈ, ਜਿਹੜਾ ਚੜ੍ਹਦੀ ਕਲਾ, ਇਹ ਜਰ ਨਹੀਂ ਸਕਦੇ। ਕਹਿ ਲਓ ਜਾਬਰ ਬਾਬਰ ਦੇ ਟਾਈਮ ਤੱਕ ਤੇ ਅੱਜ ਦੇ ਟਾਈਮ ਤੱਕ ਕਿੰਨੇ ਸੌ ਸਾਲ ਹੋ ਗਿਆ, ਬਸ ਇਹ ਸ਼ਾਇਦ ਉਹਨਾਂ ਦਾ ਹੀ ਖੂਨ ਇੱਥੇ ਤੱਕ ਚੱਲਿਆ ਆਉਂਦਾ ਕਿ ਜਿਹੜਾ ਸਿੱਖ ਪੰਥ ਨਾਲ ਖਾਰ ਖਾਂਦੇ ਆ।
ਬਾਕੀ ਚਲੋ ਮਹਾਰਾਜ ਦੀ ਕਿਰਪਾ ਉਹਨਾਂ ਤੇ ਓਟ ਆਸਰਾ ਹੈ ਕਿ ਸਾਨੂੰ ਜ਼ਰੂਰ ਹੱਕ ਮਿਲੂਗਾ। ਬਾਕੀ ਆ ਕਿ ਜਿਹੜਾ ਸਿੱਖ ਹੈ ਉਹ ਆਪਣੇ ਆਪ ਵਿੱਚ ਇੱਕ ਰਾਜਾ ਮਹਾਰਾਜਾ ਹੈ। ਬਾਕੀ ਜੇ ਇੱਥੇ ਅਸੀਂ ਦੁਨੀਆਂਦਾਰੀ ਵਿੱਚ ਵਿਚਰਦੇ ਹਾਂ ਇੱਥੇ ਦੁਨਿਆਵੀ ਤੌਰ ਤੇ, ਫਿਰ ਚਲੋ ਸਾਨੂੰ ਇਹ ਹੱਕ ਚਾਹੀਦੇ ਵੀ ਆ, ਜਿੱਦਾਂ ਸ਼ਾਸਤਰਾਂ ਤੇ ਆਪਣੇ ਨਿਸ਼ਾਨ ਸਾਹਿਬ ਤੇ ਹਰ ਇੱਕ ਜਿੱਥੇ ਵੀ ਕੋਈ ਨਾ ਕੋਈ ਇਹ ਸਾਨੂੰ ਠੇਸ ਪਹੁੰਚਾਉਂਦੇ ਆ ਤੇ ਉਹਦੇ ਤੇ ਕੋਈ ਨਾ ਕੋਈ ਕਾਨੂੰਨ ਜ਼ਰੂਰ ਲਾਗੂ ਹੋਣਾ ਚਾਹੀਦਾ। ਇਹ ਨਹੀਂ ਕਿ ਸਿੱਖ ਧਰਮ ਵਾਸਤੇ, ਹਰ ਇੱਕ ਧਰਮ ਦਾ ਆਪਾਂ ਸਤਿਕਾਰ ਕਰਦੇ ਹਾਂ, ਜਿੰਨਾ ਦਾ ਹੈ ਮੁਬਾਰਕ ਆ। ਬਾਕੀ ਚਲੋ ਕਿਸੇ ਦਾ ਇਹ ਨਹੀਂ ਕਿ ਕਿਸੇ ਦਾ ਕੋਈ ਮਨ ਦੁਖੇ। ਬਾਕੀ ਜ਼ਿਆਦਾਤਰ ਤਾਂ ਸਿੱਖ ਕੌਮ ਨਾਲ ਹੀ ਇਹ ਚੀਜ਼ਾਂ ਕੀਤੀਆਂ ਜਾਂਦੀਆਂ ਆ।
ਅੱਛਾ ਭੈਣੇ, ਇੱਕ ਚੀਜ਼ ਹੋਰ ਆਮ ਸਮਾਜ ਦੇ ਵਿੱਚ ਕਹੀ ਜਾਂਦੀ ਹੈ ਕਿ ਬਾਣਾ ਤੇ ਬਾਣੀ ਬਹੁਤ ਚੁੱਭਦੇ ਆ ਜਿਹੜੇ ਪੰਜਾਬ ਵਿਰੋਧੀ ਨੇ ਜਾਂ ਸਿੱਖ ਵਿਰੋਧੀ ਨੇ। ਤੁਸੀਂ ਦਸਤਾਰਾਂ ਸਜਾ ਕੇ ਜਦੋਂ ਉਹਨਾਂ ਏਜੰਸੀਆਂ ਨਾਲ, ਉਹਨਾਂ ਪਾਰਟੀਆਂ ਨਾਲ, ਉਹਨਾਂ ਸਰਕਾਰਾਂ ਨਾਲ ਰਲ ਜਾਂਦੇ ਹੋ, ਉਦੋਂ ਕੋਈ ਸਮੱਸਿਆ ਨਹੀਂ। ਜਦ ਤੁਸੀਂ ਆਪਣੇ ਹੱਕਾਂ ਦੀ ਗੱਲ ਬਾਣਾ ਤੇ ਬਾਣੀ ਪਾ ਕੇ ਕਰਦੇ ਹੋ ਤਾਂ ਕਿਤੇ ਨਾ ਕਿਤੇ ਤਕਲੀਫ ਹੁੰਦੀ ਹੈ। ਤੇ ਹਮੇਸ਼ਾ ਕਹਿੰਦੇ ਕਿ ਨਿਹੰਗ ਸਿੰਘਾਂ ਬਾਰੇ ਜੋ ਵੀ ਇਹ ਆਪਣਾ ਬਾਣਾ ਹੈ, ਉਹਨਾਂ ਬਾਰੇ ਖਾਸ ਤੌਰ ਤੇ ਕਿਹਾ ਜਾਂਦਾ ਕਿ ਇਹਨਾਂ ਨੂੰ ਟਾਰਗੇਟ ਕੀਤਾ ਜਾਂਦਾ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਸ ਢੰਗ ਤਰੀਕੇ ਦਾ ਕੁਝ ਮਹਿਸੂਸ ਕੀਤਾ ਹੋਵੇ, ਕਿਉਂਕਿ ਤੁਸੀਂ ਵੀ ਦਸਤਾਰ ਹੈ ਜਿਹੜੀ ਸਜਾਈ ਹੋਈ ਹੈ ਸ਼ੁਰੂ ਤੋਂ, ਤੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਵੀਰ ਜੀ, ਬਿਲਕੁਲ।
ਓਕੇ।
ਜਦੋਂ ਭਾਈ ਅੰਮ੍ਰਿਤ-ਪਾਲ ਸਿੰਘ ਜੀ ਨੂੰ ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ ਜਦੋਂ ਉਹਨਾਂ ਨੇ ਸਾਰਾ ਆਪਣੇ ਪੰਜਾਬ ਵਿੱਚ ਟੋਟਲੀ ਏ ਟੂ ਜ਼ੈਡ ਸਾਰਾ ਬੰਦ ਕਰ ਦਿੱਤਾ ਸੀਗਾ, ਤੇ ਮੈਨੂੰ ਯਾਦ ਹੈ ਕਿ ਫਿਰੋਜ਼ਪੁਰ ਵਿੱਚ ਉਹ ਇਸੇ ਕਾਰਨ ਹੀ ਇੱਕ ਜਥੇ ਨੇ ਉਹਨਾਂ ਨੂੰ ਉੱਥੇ ਕੋਈ ਪਹੁੰਚ ਨਹੀਂ ਸਕਿਆ ਸੀਗਾ, ਤੇ ਸਾਨੂੰ ਉੱਥੇ ਉਹਨਾਂ ਨੇ ਕਿਹਾ ਕਿ ਸਾਡਾ ਪ੍ਰੋਗਰਾਮ ਤੁਸੀਂ ਲਾ ਕੇ ਜਾਓ। ਤੇ ਮੈਨੂੰ ਲੱਗਦਾ ਕਿ ਸ਼ਾਇਦ ਕੋਈ ਉਸ ਤਰੀਕ 'ਤੇ ਹੀ ਸਾਨੂੰ, ਅਸੀਂ ਜਦੋਂ ਰਾਤ ਨੂੰ ਘਰੋਂ ਨਿਕਲੇ ਤੇ ਸ਼ਾਮਾਂ ਕੁ ਨੂੰ ਸਾਨੂੰ ਸਾਡੇ ਸਿਰਫ ਇੱਕ ਬਾਣਾ ਦੇਖ ਕੇ ਤੇ ਸਾਡੀਆਂ ਜ ਦਸਤਾਰਾਂ ਦੇਖ ਕੇ ਸਾਨੂੰ ਥਾਂ ਥਾਂ 'ਤੇ ਪੁਲਿਸ ਵੱਲੋਂ ਰੋਕਿਆ ਗਿਆ। ਇੱਕ ਨਹੀਂ, ਬਹੁਤ ਘਟਨਾਵਾਂ ਹੁੰਦੀਆਂ ਵੀਰ ਜੀ, ਚਲੋ ਇਹ ਤਾਂ ਹੁਣ ਬਿਆਨ ਕਰਨ ਤੋਂ ਪਰੇ ਆ, ਪਰ ਮੈਨੂੰ ਉਹ ਯਾਦ ਆ ਕਿ ਸਾਨੂੰ ਥਾਂ ਥਾਂ 'ਤੇ ਸਾਡੀ ਚੈਕਿੰਗ, ਸਾਡੀ ਗੱਡੀ ਨੂੰ ਰੁਕਵਾ ਕੇ ਹੈ ਨਾ ਸਾਡੇ ਵੱਲ ਦੇਖਣਾ, ਸਾਡੇ ਸ਼ਾਸਤਰਾਂ ਦੀ ਪੁੱਛਗਿੱਛ, ਸਾਨੂੰ ਟੋਲ ਪਲਾਜ਼ਿਆਂ 'ਤੇ ਰੋਕਿਆ ਗਿਆ। ਇੱਦਾਂ ਵੀਰ ਜੀ ਬਹੁਤ ਘਟਨਾਵਾਂ ਹੁੰਦੀ ਰਹਿੰਦੀ, ਖਾਸ ਕਰਕੇ ਜਿਹੜਾ ਨੀਲਾ ਬਾਣਾ ਆ ਤੇ ਜਿਹੜੀਆਂ ਦਸਤਾਰਾਂ ਇਹ ਤਾਂ ਰੜਕਦੇ ਰਹਿੰਦੀਆਂ ਆ ਸਰਕਾਰਾਂ ਨੂੰ।
ਅੱਛਾ ਭੈਣੇ, ਤੁਸੀਂ ਸਟੇਜ ਤੋਂ ਗੱਲ ਕੀਤੀ ਸੀਗੀ ਕਿ ਸਰਕਾਰਾਂ ਹਮੇਸ਼ਾ ਸੰਤ ਹੋਣ, ਭਿੰਡਰਾਂ ਵਾਲੇ ਹੋਣ ਜਾਂ ਫਿਰ ਦੀਪ ਸਿੱਧੂ ਹੋਰਾਂ ਦੀ ਗੱਲ ਹੋਵੇ ਜਾਂ ਅੰਮ੍ਰਿਤਪਾਲ ਹੋਰਾਂ ਦੀ ਹੋਵੇ, ਹਮੇਸ਼ਾ ਇਹਨਾਂ ਦੇ ਟੈਗ ਲਾ ਦਿੱਤਾ ਜਾਂਦਾ ਹੈ ਕਿ ਸਰਕਾਰੀ ਨੇ, ਤੇ ਤੁਸੀਂ ਉਹਨਾਂ ਦੀ ਸ਼ਖਸੀਅਤ ਨੂੰ ਕਿਵੇਂ ਸਮਝਦੇ ਹੋ?
ਬਿਲਕੁਲ ਵੀਰ ਜੀ, ਜਦੋਂ ਕੋਈ ਵੀ ਆਪਣਾ ਸਿੱਖ ਵੀਰ ਕੋਈ ਵੀ ਇਸ ਜਿੱਦਾਂ ਕਹਿ ਲਓ ਵੀਰ ਦੀਪ ਸਿੱਧੂ ਕਿੱਥੋਂ ਚੱਲ ਕੇ ਆਏ, ਜਦੋਂ ਉਹਨਾਂ ਨੇ ਇੱਕ ਸਿੱਖ ਧਰਮ ਨੂੰ ਦੇਖਿਆ ਕਿ ਕਿੱਦਾਂ ਢਾਲ ਆ ਰਹੀ ਹੈ ਸਰਕਾਰ, ਜਦੋਂ ਉਹ ਸਾਡੇ ਹੱਕ ਦੀ ਗੱਲ ਕਰੂਗੇ ਤਾਂ ਉਹਨਾਂ ਨੂੰ ਓਬਵੀਅਸਲੀ ਸਾਰੇ ਗਦਾਰ ਕਹੂਗੇ ਕੋਈ ਨਾ ਕੋਈ, ਜਿੱਥੋਂ ਮਰਜ਼ੀ ਭਾਊ ਅੰਮ੍ਰਿਤਪਾਲ ਆ ਕੋਈ ਵੀ, ਜਿੱਦਾਂ ਇਸੇ ਤਰ੍ਹਾਂ ਭਾਈ ਗੁਰਜੀਤ ਸਿੰਘ ਜੀ ਜਿੱਦਾਂ ਕਹਿ ਲਓ ਦਸ ਮਹੀਨਿਆਂ ਤੋਂ ਟਾਵਰ ਮੋਰਚਾ 'ਤੇ ਬੈਠੇ ਆ, ਤੇ ਹੁਣ ਉਹਨਾਂ ਦੇ ਬਾਰੇ ਇਹ ਕਹੀ ਜਾ ਰਿਹਾ ਕਿ ਇਹ ਜੀ ਸਿੱਖ ਅਸੂਲਾਂ ਦੇ ਖਿਲਾਫ ਆ, ਇਹ ਖੁਦਕੁਸ਼ੀ ਨਹੀਂ ਕਰਨੀ ਚਾਹੀਦੀ ਜਾਂ ਇੱਦਾਂ ਟਾਵਰ 'ਤੇ ਮੋਰਚਾ ਨਹੀਂ ਲਾਉਣਾ ਚਾਹੀਦਾ। ਪਰ ਦੇਖੋ ਉਹ ਦਸ ਮਹੀਨਿਆਂ ਤੋਂ ਬੈਠੇ ਆ, ਗਰਮੀ ਸਰਦੀ ਉਹਨਾਂ ਨੇ ਸਭ ਕੁਛ ਟਾਵਰ ਮੋਰਚੇ 'ਤੇ ਕੱਟਿਆ ਆ, ਕਈ ਮਹੀਨੇ ਭੁੱਖ ਹੜਤਾਲ ਵੀ ਕੀਤੀ ਆ, ਆਪਣਾ ਜਲ ਪਾਣੀ ਵੀ ਛੱਡਿਆ ਆ। ਚਲੋ ਦੇਖੇ ਦੇਖਿਆ ਜਾਵੇ, ਪਰ ਉਹਨਾਂ ਦੀ ਮੰਗ ਦੇਖੋ ਨਾ, ਇੱਕ ਜਾਇਜ਼ ਆ ਮੰਗ ਦੇਖਣੀ ਚਾਹੀਦੀ ਸਾਨੂੰ, ਇਹ ਨਹੀਂ ਦੇਖਣਾ ਚਾਹੀਦਾ ਕਿ ਕਿਹੜਾ ਤਰੀਕਾ ਆ, ਇਹ ਦੇਖੋ ਕਿ ਮੰਗ ਕਿਹੜੀ ਮੰਗ ਇੱਕ ਹਰ ਇੱਕ ਸਿੱਖ ਧਰਮ ਦੀ ਆ। ਦੇਸ਼ਾਂ ਵਿਦੇਸ਼ਾਂ ਵਿੱਚ ਜਿੰਦੇ ਜਿੰਨੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਆ, ਸਾਰਿਆਂ ਦੀ ਇੱਕੋ ਮੰਗ ਆ ਕਿ ਜਦੋਂ ਵੀ ਕੋਈ ਬੇਅਦਬੀ ਦੇ ਖਬਰ ਸੁਣਦੇ ਆ, ਸਾਰਿਆਂ ਦਾ ਮਨ ਇੱਕ ਵਾਰ ਦੁਖਦਾ ਆ।
ਸੋ ਉਹਨਾਂ ਨੇ ਭਾਈ ਗੁਰਜੀਤ ਸਿੰਘ ਜੀ ਦਾ ਜਿਹੜਾ ਬੈਕਗ੍ਰਾਉਂਡ ਦੇਖਿਆ ਜਾਵੇ ਤੇ ਉਹ ਫੌਜੀ ਸੀਗੇ ਇੱਕ। ਜਦੋਂ ਉਹਨਾਂ ਨੇ ਮਤਲਬ ਮਾਤਾ ਜੀ ਵੀ ਉਹਨਾਂ ਦੇ ਗੱਲਬਾਤ ਹੁੰਦੀ ਰਹਿੰਦੀ ਕਿ ਜਦੋਂ ਮਾਤਾ ਜੀ ਨੂੰ ਉਹਨਾਂ ਦੱਸਦੇ ਸੀ, ਜਦੋਂ ਬੇਅਦਬੀ ਦੀ ਘਟਨਾ ਕੋਈ ਸੁਣਨੀ ਉਹਨਾਂ ਨੇ, ਉਹਨਾਂ ਨੇ ਇਹੀ ਕਹਿਣਾ ਕਿ ਮਾਤਾ ਮੈਂ ਕੀ ਕਰਾਂ। ਉਹਨਾਂ ਨੇ ਮਤਲਬ ਰੋਣਾ, ਬੱਚਿਆਂ ਵਾਂਗ ਰੋਂਦੇ ਹੁੰਦੇ ਸੀ, ਕਰਲਾਉਂਦੇ ਹੁੰਦੇ ਸੀ ਕਿ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦੀ, ਜਦੋਂ ਕੋਈ ਮਹਾਰਾਜ ਦੀ ਬੇਅਦਬੀ ਕਰਦਾ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦੀ, ਮਾਂ ਮੈਂ ਕੀ ਕਰਾਂ। ਉਹ ਕਹਿੰਦੇ ਮਹਾਰਾਜ ਕੋਈ ਨਾ ਕੋਈ ਵਿਧ ਬਣਾਉਗੇ। ਦੇਖੋ ਫਿਰ ਉਹਨਾਂ ਨੇ ਇੱਦਾਂ ਦੀ ਵਿਧ ਬਣਾਈ ਕਿ ਅੰਮ੍ਰਿਤ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦਾ ਕਹਿ ਕੇ, ਦਰਸ਼ਨ ਦਿਦਾਰਾਂ ਦਾ ਕਹਿ ਕੇ ਉਹ ਮਤਲਬ ਟਾਵਰ ਦੇ ਉੱਤੇ ਬੈਠ ਗਏ। ਇੰਨੇ ਮਹੀਨੇ ਹੋ ਗਏ, ਦੇਖੋ ਹੁਣ ਉੱਥੇ ਮਹਾਰਾਜ ਦੀ ਚੜ੍ਹਦੀ ਕਲਾ, ਚਲੋ ਇੱਕ ਚੜ੍ਹਦੀ ਕਲਾ ਕਹਿ ਸਕਦੇ ਸ਼ਹੀਦ ਸਿੰਘਾਂ ਦੇ ਪਹਿਰੇ ਆ ਕਿ ਦੇਖੋ ਇੰਨੇ ਸਮਾਂ ਉਹਨਾਂ ਨੇ ਕੱਢਿਆ ਮੋਰਚੇ ਤੇ। ਉਹਨਾਂ ਦੀ ਇੱਕੋ ਮੰਗ ਆ ਕਿ ਜਿਹੜੀ ਮਤਲਬ ਹਰ ਇੱਕ ਧਰਮ ਲਈ ਜਿਹੜੀ ਬੇਅਦਬੀ ਕਰਦਾ ਆ ਉਹਨਾਂ ਲਈ ਕਾਨੂੰਨ ਬਣਾਏ ਜਾਣ।
ਅੱਛਾ ਭੈਣੇ, ਦੂਜੀ ਭੈਣ ਨੇ ਗੱਲ ਕੀਤੀ ਸੀਗੀ ਕਿ ਜਦ ਬੇਅਦਬੀ ਵਾਪਰਦੀਆਂ ਨੇ ਤਾਂ ਉਹਨਾਂ ਦੇ ਵਿੱਚ ਬਹੁ ਗਿਣਤੀ ਜਿਹੜੇ ਪਾਏ ਗਏ ਨੇ, ਦੋਸ਼ੀ ਪਾਏ ਗਏ ਨੇ, ਉਹ ਤੋਂ ਪ੍ਰਵਾਸੀ ਪਾਏ ਗਏ ਨੇ। ਤਾਂ ਹਮੇਸ਼ਾ ਪੰਜਾਬ ਦੇ ਵਿੱਚ ਇੱਕ ਮੰਗ ਉੱਠਦੀ ਹੈ ਕਿ ਪ੍ਰਵਾਸੀਆਂ ਦੇ ਲਈ ਕੁਝ ਨਿਯਮ ਬਣਨੇ ਚਾਹੀਦੇ ਨੇ ਕਿ ਤਾਂ ਜੋ ਉਹਨਾਂ ਨੂੰ ਜਿਹੜੇ ਮੂਲ ਨਿਵਾਸੀ ਨੇ ਉਹਨਾਂ ਦੇ ਵੱਧ ਅਧਿਕਾਰ ਹੋਣੇ ਚਾਹੀਦੇ ਨੇ। ਤੁਸੀਂ ਕਿਵੇਂ ਸਮਝਦੇ ਹੋ?
ਹਾਂਜੀ ਬਿਲਕੁਲ ਵੀਰ ਜੀ, ਆਪਾਂ ਦੇਖਿਆ ਜਾਵੇ ਹਰ ਇੱਕ ਫੀਲਡ ਵਿੱਚ ਜਿੱਦਾਂ ਕਹਿ ਲਓ ਤੁਸੀਂ ਇਸ ਇਹ ਗੱਲ ਕੀਤੀ ਆ ਕਿ ਪ੍ਰਵਾਸੀਆਂ ਨੂੰ ਪਹਿਲ ਦਿੱਤੀ ਜਾਂਦੀ ਹਰ ਜਗ੍ਹਾ ਤੇ, ਜਿਹੜੀ ਮਰਜ਼ੀ ਫੀਲਡ 'ਚ ਆਪਾਂ ਦੇਖ ਲਈਏ, ਨੌਕਰੀਆਂ ਆ, ਜਿੱਦਾਂ ਕਹਿ ਲਓ ਟੋਲ ਪਲਾਜ਼ਾ ਤੇ ਆ, ਆਈ ਪੀ ਐਸ ਅਫਸਰ ਆ ਜਾਂ ਪ੍ਰਿੰਸੀਪਲ ਆ ਕਿਸੇ ਕਾਲਜ ਸਕੂਲਾਂ ਵਿੱਚ, ਤੇ ਹਰ ਵਾਰ ਉਹ ਪਰ ਜਿੱਦਾਂ ਕਹਿ ਲਓ ਆਊਟ ਆਫ ਸਟੇਟ ਦੇ ਲੋਕਾਂ ਨੂੰ ਇੱਥੇ ਪਨਾਹ ਦਿੱਤੀ ਜਾਂਦੀ ਆ। ਹਰ ਇੱਕ ਪੰਜਾਬੀ ਦਾ ਇਹੀ ਮੁੱਦਾ ਹੁੰਦਾ ਕਿ ਸਾਨੂੰ ਪਹਿਲ ਦਿੱਤੀ ਜਾਵੇ। ਦੂਜੀ ਤਰਫ ਆਪਾਂ ਗੱਲ ਕਰੀਏ ਕਿ ਇੱਕ ਮੁਕੇਰੀਆਂ ਦੀ ਘਟਨਾ ਸਾਹਮਣੇ ਆਈ ਸੀ ਕਿ ਜਦੋਂ ਇੱਕ ਬੇਅਦਬੀ ਹੋਈ, ਉਹਨਾਂ ਨੇ ਜਦੋਂ ਕੈਮਰੇ ਚੈੱਕ ਕੀਤੇ, ਉਹਦੇ ਵਿੱਚ ਇੱਕ ਪ੍ਰਵਾਸੀਆਂ ਦਾ ਬੱਚਾ, ਅੱਠ ਕੁ ਸਾਲ ਦਾ ਬੱਚਾ, ਉਹ ਕੈਮਰੇ ਦੇ ਵਿੱਚ ਆਇਆ। ਜਦੋਂ ਉਹਨਾਂ ਨੇ ਫੜ ਕੇ ਉਹਨਾਂ ਨੂੰ ਪੁੱਛਿਆ ਕਿ ਤੇਰੀ ਮਤਲਬ ਉਹਨਾਂ ਨੇ ਨਾ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਅਠਾਰਾਂ ਅੰਗ ਅਠਾਰਾਂ ਸੈਕਿੰਡ ਵਿੱਚ ਭੰਗ ਕਰ ਦਿੱਤੇ ਸੀ। ਤੇ ਜਦੋਂ ਉਹਨੂੰ ਫੜ ਕੇ ਉਹਨਾਂ ਨੇ ਪੁੱਛਿਆ ਕਿ ਇਹ ਬੇਅਦਬੀ ਕਿਉਂ ਕੀਤੀ, ਤੇਰਾ ਕੀ ਮਸਲਾ ਸੀ, ਗੁਰੂ ਗ੍ਰੰਥ ਸਾਹਿਬ ਜੀ ਨੇ ਤੈਨੂੰ ਕੁਛ ਕਿਹਾ ਸੀ, ਤੇਰਾ ਕੀ ਮਤਲਬ ਤੇਰਾ ਤੇ ਕਹਿ ਲਓ ਕੀ ਵੈਰ ਆ ਤੇਰਾ ਗੁਰੂ ਗ੍ਰੰਥ ਸਾਹਿਬ ਜੀ ਨਾਲ। ਫਿਰ ਉਹਨੇ ਮੈਨੂੰ ਕਿਹਾ, ਉਹਨੇ ਮਤਲਬ ਭੋਜਪੁਰੀ ਵਿੱਚ ਇੱਦਾਂ ਹੀ ਬੋਲਿਆ ਕਿ ਮੈਨੂੰ ਇੱਕ ਬੰਦੇ ਨੇ ਨਾ ਪੈਸੇ ਦਿੱਤੇ ਸੀ, ਕਹਿੰਦਾ ਵੀ ਅੰਦਰ ਨਾ ਇਸ ਕਮਰੇ 'ਚ ਜਾ, ਅੰਦਰ ਇੱਕ ਵੱਡੀ ਕਿਤਾਬ ਪਈ ਹੋਣੀ ਆ, ਰੁਮਾਲੇ ਚੱਕ ਕੇ ਤੇ ਉਹ ਕਿਤਾਬ ਨੂੰ ਪਾੜ ਦੇ। ਦੇਖੋ ਇਹ ਸ਼ਬਦ ਉਹਨਾਂ ਨੇ ਕਹੇ ਜਿਹੜੇ ਅਸੀਂ ਸੁਣ ਨਹੀਂ ਸਕਦੇ ਕਦੇ। ਤੇ ਜਦੋਂ ਉਹਨੂੰ ਪੁੱਛਿਆ ਬੱਚੇ ਨੂੰ, ਅਸੀਂ ਦੰਗ ਰਹਿ ਜਾਂਦੇ ਇਹ ਗੱਲ ਸੁਣ ਕੇ, ਜਦੋਂ ਉਹਨੂੰ ਬੱਚੇ ਨੂੰ ਪੁੱਛਿਆ ਕਿ ਤੈਨੂੰ ਕਿੰਨੇ ਪੈਸੇ ਦਿੱਤੇ, ਕਹਿੰਦਾ ਮੈਨੂੰ ਦਸ ਰੁਪਏ ਦਿੱਤੇ। ਦੇਖੋ ਹੁਣ ਵੀਰ ਜੀ ਦਸ ਦਸ ਰੁਪਈਆਂ ਪਿੱਛੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਜਾਊਗੀ, ਸਾਡਾ ਫਿਰ ਜਿਉਣ ਦਾ ਹੱਜ ਤਾਂ ਨਹੀਂ ਰਹਿ ਗਿਆ ਨਾ ਕੋਈ। ਅਸੀਂ ਇੰਨੇ ਖਾਲਸੇ ਆ, ਇੰਨੇ ਜਥੇਬੰਦੀਆਂ ਆ, ਆਪਾਂ ਹਰ ਇੱਕ ਜਿੱਦਾਂ ਕਹਿ ਲਓ ਇੰਨੇ ਸਿੱਖ ਆ, ਮਤਲਬ ਹਰ ਇੱਕ ਤਿਆਰ ਬਰ ਤਿਆਰ ਸਿੱਖ ਆ, ਪਰ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਇੰਨੀਆਂ ਬੇਅਦਬੀਆਂ ਹੋ ਜਾਣਗੀਆਂ ਫਿਰ ਸਾਡੇ ਜਿਉਣ ਦਾ ਹੱਜ ਨਹੀਂ। ਜੇ ਗਿਣਤੀ ਕਰ ਲਈ ਜਾਵੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦੀ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਜਦੋਂ ਬਰਗਾੜੀ ਕਾਂਡ ਹੋਇਆ ਸੀ ਉਸ ਤੋਂ ਬਾਅਦ ਸਾਢੇ ਪੰਜ ਸੌ ਤੋਂ ਵੱਧ ਬੇਅਦਬੀਆਂ ਹੋ ਚੁੱਕੀਆਂ ਗੁਰੂ ਗ੍ਰੰਥ ਸਾਹਿਬ ਜੀ, ਉਹ ਵੀ ਪੰਜਾਬ ਦੀ ਧਰਤੀ ਤੇ। ਤੇ ਇਸ ਤੋਂ ਜ਼ਿਆਦਾ ਸ਼ਰਮਨਾਕ ਗੱਲ ਮੈਨੂੰ ਲੱਗਦਾ ਹੋ ਨਹੀਂ ਸਕਦੀ ਕੋਈ ਵੀ ਸਾਡੇ ਲਈ।
ਜੀ ਭੈਣੇ, ਬਹੁਤ ਬਹੁਤ ਸ਼ੁਕਰੀਆ। ਇਹ ਸਨ ਸਾਡੇ ਨਾਲ Nirvair Khalsa Kavishri Jatha, ਜਿਨ੍ਹਾਂ ਨੇ ਆਪਣੇ ਵਿਚਾਰ ਨੇ ਜਿਹੜੇ ਉਹ ਤੁਹਾਡੇ ਸਨਮੁਖ ਕੀਤੇ ਨੇ। ਤੁਹਾਨੂੰ ਉਹਨਾਂ ਨਾਲ ਗੱਲਬਾਤ ਕਿਸ ਤਰ੍ਹਾਂ ਲੱਗੀ ਹੈ, ਆਪਣੀ ਰਾਏ ਹੈ ਜਿਹੜੀ ਉਹ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਨਾ। ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਨਾਲ ਮੁਲਾਕਾਤ ਲੈ ਕੇ ਹਾਜ਼ਰ ਹੋਵਾਂਗੇ, ਉਦੋਂ ਤੱਕ ਦਿਓ ਆਗਿਆ, ਰੱਬ ਰਾਖਾ।